ਸਾਡੇ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਜਿਹੜਾ ਮੋਰਚਾ ਮੱਲਿਆ ਹੋਇਆ ਹੈ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ। ਸਿਰਫ ਅੱਜ ਹੁਣ ਇਸ ਗੱਲ ਤੇ ਸਾਰੇ ਸੋਚਣ ਲਈ ਮਜਬੂਰ ਆ। ਗੱਲ ਇੱਥੇ ਅੜੀ ਆ ਕਿ ਚਾਰ ਪੰਜ ਮੀਟਿੰਗਾਂ ਕਰਨ ਦੇ ਬਾਅਦ ਵੀ ਮੋਦੀ ਜਿਹੜਾ ਉਹ ਕਾਨੂੰਨ ਵਾਪਸ ਲੈਣ ਲਈ ਰਾਜ਼ੀ ਨਹੀਂ ਹੈ। ਹੁਣ ਕੀ ਵਾਪਰੇਗਾ, ਕੀ ਹੋਏਗਾ, ਸਾਨੂੰ ਇਹ ਜਾਣ ਲੈਣਾ ਚਾਹੀਦਾ ਹੈ। ਅਸੀਂ ਅਨਾਉਂਸ ਵੀ ਕੀਤਾ, ਅਸੀਂ ਪੂਰੇ ਦੇਸ਼ ਵਿੱਚ ਬਾਈਕਾਟ ਵੀ ਕਰ ਰਹੇ ਹਾਂ ਕਿ ਇਹ ਜਿਹੜਾ ਨਰਿੰਦਰ ਮੋਦੀ ਆ, ਇਹ ਆਪ ਸਰਕਾਰ ਨਹੀਂ ਚਲਾ ਰਿਹਾ, ਇਹਨੂੰ ਕਾਰਪੋਰੇਟ ਘਰਾਣੇ ਜਿਹੜੇ ਸਾਡੇ ਦੇਸ਼ ਦੇ ਅਮੀਰ ਲੋਕ ਨੇ, ਜਿਨ੍ਹਾਂ ਕੋਲੇ ਸਾਡੀ ਦੇਸ਼ ਦੀ ਜਿਹੜੀ ਕੁੱਲ ਦੌਲਤ ਹੈ, ਉਹਦਾ ਤਿਹੱਤਰ ਪਰਸੈਂਟ ਹਿੱਸਾ ਇੱਕ ਪਰਸੈਂਟ ਬੰਦਿਆਂ ਕੋਲੇ ਜਮ੍ਹਾਂ ਹੋ ਗਿਆ ਹੈ। ਔਰ ਦੂਜੇ ਪਾਸੇ ਅਸੀਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਿੰਨੇ ਵੀ ਲੋਕ ਆ, ਸਾਡੇ ਕੋਲੇ ਜਿਹੜੇ ਨੜਿੰਨਵੇਂ ਪਰਸੈਂਟ ਲੋਕ ਨੇ, ਉਹਨਾਂ ਕੋਲੇ ਸਿਰਫ ਤੇ ਸਿਰਫ ਕਹਿ ਲਈਏ ਕਿ ਸਤਾਈ ਪਰਸੈਂਟ ਪੈਸੇ ਸਾਡੇ ਕੋਲ ਨੇ। ਇੱਕ ਪਾਸੇ ਇੱਕ ਬੰਦੇ ਕੋਲੇ ਤਿਹੱਤਰ ਪਰਸੈਂਟ ਔਰ ਦੂਜੇ ਪਾਸੇ ਨੜਿੰਨਵੇਂ ਦੇ ਕੋਲੇ ਸਤਾਈ ਨੇ। ਇਸੇ ਕਰਕੇ ਉਹਦੇ ਕੋਲੇ ਜਿਹੜੇ ਅਥਾਹ ਪੈਸੇ ਨੇ, ਉਹ ਸਰਕਾਰਾਂ ਚਲਾਉਂਦਾ, ਸਰਕਾਰਾਂ ਬਦਲਣ ਦੀ ਗੱਲ ਕਰਦਾ। ਇਸੇ ਕਰਕੇ ਮੋਦੀ ਜੀ ਕਹਿ ਲਈਏ ਧੌਣ ਤੇ ਚੜ੍ਹ ਕੇ ਕਾਨੂੰਨ ਬਣਾਏ ਨੇ। ਇਹ ਕਾਨੂੰਨਾਂ ਦੇ ਰਾਹੀਂ ਸਾਡੇ ਪੰਜਾਬ ਦੀ ਧਰਤੀ ਤੇ, ਸਾਡੇ ਹਰਿਆਣੇ ਦੀ ਧਰਤੀ ਦੀ ਜਿਹੜੀ ਜ਼ਮੀਨ ਹੈ, ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਇੱਥੇ ਵੱਡੇ ਵੱਡੇ ਫਾਰਮਿੰਗ ਹੱਬ ਬਣਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਹ ਫਾਰਮਿੰਗ ਹੱਬ ਸਾਨੂੰ ਕਿਸਾਨਾਂ ਨੂੰ ਜ਼ਮੀਨਾਂ ਤੋਂ ਖਦੇੜ ਦੇਣਗੇ। ਇੱਕ ਪਾਸੇ ਅੱਜ ਦੇਸ਼ ਦੇ ਵਿੱਚ ਜਿਹੜਾ ਮੋਦੀ ਹੈ, ਉਹ ਇਹਨਾਂ ਕਾਲੇ ਕਾਨੂੰਨਾਂ ਦੇ ਰਾਹੀਂ ਕਾਰਪੋਰੇਟ ਖੇਤੀ ਮਾਡਲ ਲਾਗੂ ਕਰਨਾ ਚਾਹੁੰਦਾ ਹੈ, ਪਰ ਦੂਜੇ ਪਾਸੇ ਸਾਡੇ ਕਿਸਾਨਾਂ ਕੋਲੇ ਅੱਜ ਜਿਹੜਾ ਇੱਕੋ ਇੱਕ ਰਾਹ ਹੈ। ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਕਾਨੂੰਨ ਰੱਦ ਹੋ ਜਾਣਗੇ, ਦੁਨੀਆ ਦੀ ਕੋਈ ਵੀ ਤਾਕਤ ਇਹਨਾਂ ਨੂੰ ਰੋਕ ਨਹੀਂ ਸਕਦੀ, ਪਰ ਕਾਨੂੰਨਾਂ ਨੂੰ ਰੱਦ ਕਰਨ ਤੋਂ ਬਾਅਦ ਸਾਡੇ ਕਿਸਾਨਾਂ ਦੇ ਲਈ ਜਿਹੜੇ ਕਰਜ਼ੇ ਨਾ ਸਿਰ ਤੇ ਚੜ੍ਹਨ, ਖੁਦਕੁਸ਼ੀਆਂ ਨਾ ਹੋਣ। ਸਾਨੂੰ ਵੀ ਜਿਹੜਾ ਕਾਰਪੋਰੇਟ ਖੇਤੀ ਮਾਡਲ ਹੈ, ਇਹਦਾ ਬਦਲਵਾਂ ਜਿਹੜਾ ਮਾਡਲ, ਖੇਤੀ ਮਾਡਲ ਨਵਾਂ, ਉਹ ਸਾਨੂੰ ਚਰਚਾ ਵਿੱਚ ਲਿਆਉਣਾ ਚਾਹੀਦਾ ਹੈ, ਉਹ ਸਾਨੂੰ ਸਰਕਾਰਾਂ ਅੱਗੇ ਰੱਖਣਾ ਚਾਹੀਦਾ ਹੈ। ਮੇਰੇ ਤੋਂ ਪਹਿਲਾਂ ਇੱਕ ਬੁਲਾਰਾ ਇੱਥੇ ਗੱਲ ਕਰਕੇ ਗਿਆ ਹੈ ਕਿ ਸਾਡੀ ਪਿੰਡਾਂ ਵਿੱਚ ਭਾਈਚਾਰਕ ਸਾਂਝ ਵਧੀ ਹੈ, ਸਾਨੂੰ ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ ਖੇਤੀ ਕਰਨੀ ਚਾਹੀਦੀ ਹੈ। ਬਿਲਕੁਲ ਸਹਿਮਤ ਹਾਂ। ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਨੇ ਪਹਿਲਾਂ ਬਦਨਾਮ ਕੀਤਾ ਹੈ, ਅੱਜ ਸਹਿਯੋਗੀ ਖੇਤੀ, ਇਹ ਦਸ ਪੰਦਰਾਂ ਕਿਸਾਨ ਮਿਲ ਕੇ, ਜਿਨ੍ਹਾਂ ਕੋਲੇ ਜਿਹੜੇ ਖੇਤੀ ਦੇ ਸਾਧਨ ਨਹੀਂ, ਉਹ ਪੱਚੀ ਤੀਹ ਕਿੱਲੇ ਇਕੱਠੇ ਕਰਕੇ ਇੱਕ ਟਰੈਕਟਰ ਟਰਾਲੀ ਲੈਣ, ਖੇਤੀ ਦੇ ਸਾਧਨ ਲੈਣ, ਸਰਕਾਰ ਤੋਂ ਘੱਟੋ ਘੱਟ ਵੀਹ ਲੱਖ ਰੁਪਇਆ ਕਰਜ਼ਾ ਜਿਹੜਾ ਬਿਨਾਂ ਵਿਆਜ ਤੋਂ ਮਿਲੇ, ਔਰ ਉਹਦੀ ਦਸ ਪੰਦਰਾਂ ਕਿਸਾਨ ਆਪਣੇ ਛੋਟੀ ਢੇਰੀ ਤੇ ਖੇਤੀ ਕਰਕੇ ਬਚ ਸਕਦੇ ਨੇ। ਵੱਡੀ ਢੇਰੀ ਦਾ ਮੁਕਾਬਲਾ ਕੀਤਾ ਜਾ ਸਕਦਾ, ਜਿਹੜੀ ਕਾਰਪੋਰੇਟ ਖੇਤੀ ਦਾ ਮੁਕਾਬਲਾ ਕੀਤਾ ਜਾ ਸਕਦਾ।
ਇਸ ਕਰਕੇ ਕਿਸਾਨ ਭਰਾਓ, ਅੱਜ ਜਦੋਂ ਅਸੀਂ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਲੜ ਰਹੇ ਹਾਂ, ਤਾਂ ਸਾਨੂੰ ਇਹ ਗੱਲ ਜ਼ਰੂਰ ਵਿਚਾਰਨੀ ਪਵੇਗੀ ਕਿ ਜਿਹੜਾ ਕਾਰਪੋਰੇਟ ਖੇਤੀ ਮਾਡਲ ਹੈ, ਉਹਦਾ ਬਦਲਵਾਂ ਜਿਹੜਾ ਖੇਤੀ ਮਾਡਲ, ਜਿਹੜਾ ਸਹਿਯੋਗੀ ਖੇਤੀ ਮਾਡਲ ਸਾਨੂੰ ਲੋਕਾਂ 'ਚ ਲੈ ਕੇ ਜਾਣਾ ਪਵੇਗਾ। ਸਾਡੇ ਕੋਲ ਇਹਦਾ ਵਿਰਸਾ ਹੈ, ਸਾਡੇ ਕੋਲ ਇਹਦਾ ਇਤਿਹਾਸ ਹੈ, ਬੜਾ ਸ਼ਾਨਦਾਰ ਇਤਿਹਾਸ ਹੈ। ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਦਿੱਲੀ ਵਿੱਚ ਸਾਡੇ ਕਿਸਾਨ ਧਰਨੇ ਲਾ ਕੇ ਬੈਠੇ ਨੇ, ਪਿੱਛੋਂ ਪਿੰਡਾਂ ਵਾਲੇ ਲੋਕਾਂ ਨੇ ਕਿਹਾ ਹੈ ਕਿ ਤੁਸੀਂ ਉੱਥੇ ਜਾ ਕੇ ਧਰਨੇ ਤੇ ਬੈਠੋ, ਅਸੀਂ ਤੁਹਾਡੇ ਕਣਕ ਨੂੰ ਪਾਣੀ ਲਾਵਾਂਗੇ, ਅਸੀਂ ਤੁਹਾਡੇ ਪਸ਼ੂਆਂ ਨੂੰ ਪੱਠੇ ਪਾਵਾਂਗੇ, ਅਸੀਂ ਤੁਹਾਡੇ ਘਰ ਨੂੰ ਸਾਂਭਾਂਗੇ। ਇਹੀ ਕਾਰਪੋਰੇਟ ਖੇਤੀ, ਇਹੀ ਜਿਹੜਾ ਕਾਰਪੋਰੇਟ ਖੇਤੀ ਮਾਡਲ ਦਾ ਬਦਲ ਹੈ, ਇਹੀ ਸਹਿਯੋਗੀ ਖੇਤੀ ਮਾਡਲ ਹੈ, ਇਹੀ ਸਹਿਯੋਗੀ ਹੈ। ਇਸ ਕਰਕੇ ਮੈਂ ਇੱਥੋਂ ਬੇਨਤੀ ਕਰਨਾ ਚਾਹੁੰਦਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਇੱਕ ਨੌਜਵਾਨ ਹੋਣ ਦੇ ਨਾਤੇ, ਜਿੱਥੇ ਕਿਸਾਨਾਂ ਦੇ ਬਿੱਲਾਂ ਨੂੰ ਵਾਪਸ ਕਰਾਉਣ ਦੀ ਲੜਾਈ ਹੈ, ਉੱਥੇ ਸਾਡੇ ਅਸੀਂ ਤੁਹਾਡੇ ਧੀਆਂ ਪੁੱਤਾਂ, ਸਾਡੇ ਰੋਜ਼ਗਾਰ ਦੀ ਲਈ, ਸਾਡੇ ਨੌਕਰੀ ਦੀ ਕੋਈ ਗਰੰਟੀ ਹੋਵੇ, ਇਹਦੀ ਲੜਾਈ ਵੀ ਬਰਾਬਰ ਤੇ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਕਿਸਾਨਾਂ ਦੇ ਧੀਆਂ ਪੁੱਤ ਪੜ੍ਹ ਲਿਖ ਕੇ ਵਿਹਲੇ ਫਿਰਦੇ ਆ, ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਹੋਏ। ਅੱਜ ਤੁਹਾਡੀ ਤਾਕਤ ਹੈ, ਤੁਹਾਡਾ ਜਿਹੜਾ ਇਕੱਠ ਹੈ, ਉਹਨੇ ਬਿਲਕੁਲ ਜਿਹੜਾ ਹੈ, ਇਹਨੂੰ ਇੱਕ ਦੁਨੀਆ ਨੂੰ ਦਿਖਾ ਦਿੱਤਾ ਹੈ ਕਿ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਉੱਠੇ ਨੇ। ਜਿੱਤ ਤੁਹਾਡੀ ਹੋਏਗੀ, ਪਰ ਸਾਨੂੰ ਇੱਕ ਸਿਧਾਂਤਕ ਤੌਰ ਤੇ ਜਿਹੜਾ ਬਦਲ ਹੈ, ਇਹਨਾਂ ਕਾਨੂੰਨਾਂ ਤੋਂ ਬਾਅਦ ਸਾਡੀ ਜ਼ਿੰਦਗੀ ਕਿਵੇਂ ਦੀ ਹੋਏਗੀ, ਸਾਡੇ ਜਿਹੜੇ ਲੋਕ ਨੇ ਉਹ ਜੇ ਬਿੱਲ ਵਾਪਸ ਹੋ ਜਾਂਦੇ ਨੇ, ਉਹਨਾਂ ਦੇ ਕਰਜ਼ੇ ਕਿਵੇਂ ਖਤਮ ਕੀਤੇ ਜਾ ਸਕਦੇ ਨੇ, ਉਹਨਾਂ ਨੂੰ ਮਹਿੰਗਾਈ ਤੋਂ ਕਿਵੇਂ ਬਚਾਇਆ ਜਾ ਸਕਦਾ, ਸਾਨੂੰ ਇਹਦੇ ਲਈ ਲੜਨਾ ਹੋਵੇਗਾ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।